ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਬਾਹਰ ਲੱਗਿਆ ਸਫੇਦੇ ਦਾ ਦਰਖਤ ਟੁੱਟ ਕੇ ਗੱਡੀਆਂ ਤੇ ਡਿੱਗ ਪਿਆ, ਜਿਸ ਕਾਰਨ ਕਈ ਗੱਡੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਹਾਲਾਂਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰੰਤੂ ਮਸ਼ੀਨਰੀ ਦੀ ਗੱਲ ਕਰੀਏ ਤਾਂ police ਮਹਿਕਮੇ ਦੀ ਇੱਕ ਸਰਕਾਰੀ ਗੱਡੀ ਵੀ ਇਸ ਹਾਦਸੇ 'ਚ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਜਾਣਕਾਰੀ ਦਿੰਦਿਆਂ SHO model town Gagandeep Singh Sekhon ਨੇ ਦੱਸਿਆ ਕਿ ਇਸ ਘਟਨਾ ਬਾਬਤ ਸੰਬੰਧਿਤ ਵਿਭਾਗ ਨੂੰ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ, ਉਸ ਦੀ ਪੜਤਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਇਹ ਸਫੇਦੇ ਦਾ ਦਰਖਤ ਕਾਫੀ ਜ਼ਿਆਦਾ ਪੁਰਾਣਾ ਸੀ ਤੇ ਗਲਿਆ ਹੋਇਆ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਪਰੰਤੂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਨਰੋਏ ਦਰਖਤਾਂ ਨੂੰ ਪ੍ਰਸ਼ਾਸਨ ਵੱਲੋਂ ਵਿਕਾਸ ਦੇ ਨਾਂ ਤੇ ਕੱਟਿਆ ਜਾ ਰਿਹਾ ਹੈ, ਜਦਕਿ ਪੁਰਾਣੇ ਦਰਖਤ ਅੱਜ ਵੀ ਕਈ ਥਾਵਾਂ ਤੇ ਬੇਹੱਦ ਮਾੜੀ ਹਾਲਤ ਵਿੱਚ ਖੜੇ ਦਿਖਾਈ ਦਿੰਦੇ ਨੇ, ਜਿਸ ਤੇ ਨਾ ਤਾਂ ਵਿਭਾਗ ਦੀ ਹੀ ਨਜ਼ਰ ਜਾ ਰਹੀ ਹੈ ਤੇ ਨਾ ਹੀ ਕਿਸੇ ਅਧਿਕਾਰੀ ਦੀ। HoshiarPURNEWS ਦੇ ਨਾਲ chetan kashyap ਦੀ ਰਿਪੋਰਟ।
ਬਾਹਰ ਸਫੇਦਾ ਡਿੱਗਣ ਦੀ ਘਟਨਾ ਹੋਈ ਹੈ ਜੀ।
ਇੱਕ ਅੱਜ ਸਾਨੂੰ ਅਰਲੀ ਮਾਰਨਿੰਗ ਜਿਹੜੀ ਸੀਗੀ ਸਾਡੇ ਧਿਆਨ ਚ ਆਇਆ ਕਿ ਜਿਹੜਾ ਮਾਲ ਮੁਕੱਦਮੇ ਉੱਪਰ ਇੱਕ ਜਿਹੜਾ ਆ ਸਫੇਦਾ ਸੀਗਾ, ਉਹ ਉੱਪਰ ਡਿੱਗ ਗਿਆ। ਇਸ ਸੰਬੰਧੀ ਜਿਹੜਾ ਅਸੀਂ forest ਡਿਪਾਰਟਮੈਂਟ ਨੂੰ ਦੱਸਤਾ ਹੈ ਤੇ ਉਹ ਉਹਨਾਂ ਦੇ ਅੱਗੇ ਜੋ ਵੀ ਕਾਰਵਾਈ ਉਹ ਕਰ ਰਹੇ ਆ।
ਸਰ, ਕਿੰਨਾ ਕੁ ਨੁਕਸਾਨ ਹੋਇਆ? ਸਰਕਾਰੀ ਗੱਡੀ ਦੇ ਉੱਤੇ ਵੀ ਇਹ ਗਿਰਿਆ ਹੋਇਆ ਜ਼ਿਆਦਾ।
ਬ੍ਰਦਰ, ਜਿਹੜਾ ਨੁਕਸਾਨ ਹੋਇਆ, ਹੁਣ ਜਦੋਂ ਇਹ ਸਾਈਡ ਤੇ ਇੱਥੋਂ ਮੂਵ ਹੋਊਗਾ ਫਿਰ ਪਤਾ ਚੱਲੇਗਾ ਕਿੰਨਾ ਕੁ ਨੁਕਸਾਨ ਹੋਇਆ। ਬਾਕੀ ਫਿਰ ਤੁਹਾਨੂੰ ਬਾਅਦ ਚ ਦੱਸਾਂਗੇ।
ਸਰ, ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਕੋਈ
ਹਾਂਜੀ ਸਰ, ਗੱਡੀ ਦੇ ਉੱਤੇ ਸਫੇਦਾ ਗਿਰ ਗਿਆ ਤੁਹਾਡੀ ਤੇ, ਕੀ ਕਿੱਦਾਂ?
ਹਾਂਜੀ, ਅੱਜ ਤੜਕੇ 4 ਵਜੇ ਡਿੱਗਿਆ ਗਾ ਇਹ। ਗੱਡੀਆਂ ਬਾਹਰ ਖੜ੍ਹੀਆਂ ਕੀਤੀਆਂ, ਪਾਰਕਿੰਗ ਕੀਤੀ ਸੀਗੀ। ਅਸੀਂ ਤਾਂ ਅੰਦਰ ਥਾਣੇ ਦੇ ਅੰਦਰ ਸੀਗੇ, ਸੁੱਤੇ ਪਏ ਸੀਗੇ, ਤਾਂ ਸਵੇਰੇ ਉੱਠ ਕੇ ਦੇਖਿਆ ਤਾਂ ਦਰੱਖਤ ਡਿੱਗਿਆ ਸੀ ਅਤੇ ਦੋ ਗੱਡੀਆਂ, ਇੱਕ ਸਰਕਾਰੀ ਗੱਡੀ ਸੀਗੀ ਅਤੇ ਇੱਕ ਮੇਰੀ ਪ੍ਰਾਈਵੇਟ ਸੀਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ, ਵੈਸੇ ਦੇਖਿਆ ਜਾਏ ਤਾਂ?
ਪੂਰੀ ਲੋਸ ਹੋਈ ਆ ਗੱਡੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇੱਥੇ ਲਾਗੇ?
ਨਹੀਂ, ਜਾਨੀ ਨਹੀਂ ਹੋਇਆ ਕੋਈ।
ਠੀਕ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.